ਸਿਡਨੀ ਵਿੱਚ ਭਾਰਤ ਦੀ ਲਗਾਤਾਰ ਤੀਜੀ ਜਿੱਤ, ਰੋ-ਕੋ ਦੀ ਜੋੜੀ ਨੇ ਕੀਤਾ ਕਮਾਲ, ਰੋਹਿਤ ਸ਼ਰਮਾ ਨੇ ਲਗਾਇਆ ਸ਼ਤਕ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਰੋਹਿਤ ਸ਼ਰਮਾ ਨੇ ਲਗਾਤਾਰ ਤੀਜੀ ਵਾਰ ਸਿਡਨੀ ਵਿੱਚ ਚੰਗਾ ਪ੍ਰਦਰਸ਼ਨ ਕਰ ਭਾਰਤ ਨੂੰ ਜਿੱਤ ਦਿਲਾਈ। ਟਾਸ ਜਿੱਤ ਕੇ ਆਸਟ੍ਰੇਲੀਆ ਨੇ ਪਹਿਲਾਂ ਬੈਟਿੰਗ ਕਰਨ ਦਾ ਫੈਸਲਾ ਕੀਤਾ। ਭਾਰਤ ਨੇ ਆਸਟ੍ਰੇਲੀਆ ਨੂੰ 236 ਰਨਾਂ ਤੇ ਰੋਕਿਆ ਅਤੇ ਹਰਸ਼ਿਤ ਰਾਣਾ ਨੇ ਲਿੱਤੇ 4 ਵਿਕਟ, ਜਿਸ ਦੇ ਜਵਾਬ 'ਚ ਟੀਮ ਇੰਡੀਆ ਨੇ ਇੱਕ ਵਿਕਟ ਖੋ ਕੇ ਲਕਸ਼ ਹਾਸਿਲ ਕਰ ਲਿਆ। ਭਾਰਤ ਸੀਰੀਜ਼ ਤਾਂ ਨਹੀਂ ਜਿੱਤ ਪਾਇਆ, ਪਰ ਕਲੀਨ ਚਿੱਟ ਤੋਂ ਰੋਕਿਆ ਆਸਟ੍ਰੇਲੀਆ ਨੂੰ। ਕੁਮਾਰ ਸੰਗਾਕਾਰਾ ਦਾ 14,234 ਰਨਾਂ ਦਾ ਰਿਕਾਰਡ ਤੋੜ Virat kohli ਹੁਣ ਦੂਜੇ ਪਾਇਦਾਨ ਤੇ ਆ ਗਏ ਹਨ। ਉਹਨਾਂ ਤੋਂ ਅੱਗੇ ਸਿਰਫ ਸਚਿਨ ਤੇਂਦੁਲਕਰ ਹਨ। ਜਿਸ Virat kohli ਅਤੇ Rohit sharma ਦੀ ਬੈਟਿੰਗ ਦਾ ਪ੍ਰਸ਼ੰਸਕਾਂ ਨੂੰ ਇੰਤਜ਼ਾਰ ਸੀ, ਉਹ ਅੱਜ ਪੂਰਾ ਹੋ ਗਿਆ। ਤੁਹਾਨੂੰ ਰੋ-ਕੋ ਦੀ ਬੈਟਿੰਗ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਦੱਸੋ ਅਤੇ ਹੋਰ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਕ੍ਰਿਕ ਜ਼ੋਨ ਵਰਜ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।